ਕੋਈ ਕਹਿੰਦਾ ਕਿ ਟਰੱਕ ਡਰਾਈਵਰ ਨਸ਼ੇੜੀ ਨੇ, ਕੋਈ ਤੁਹਾਡੇ ਕਰੈਕਟਰਾਂ ਦੇ ਉੱਪਰ ਸਵਾਲ ਖੜੇ ਕਰਦਾ ਹੈ। ਟਰੱਕ ਡਰਾਈਵਰ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦਾ ਹੈ?
ਜੇਕਰ ਕਿਸੇ ਨੂੰ ਇੱਕ ਨਸ਼ੇੜੀ ਮਿਲ ਗਿਆ ਨਾ, ਸੌ ਚੋਂ ਇੱਕ ਮਿਲ ਗਿਆ, ਉਹਨੇ ਸਾਰੇ ਸੌ ਦੇ ਸੌ ਨੂੰ ਲਪੇਟੇ 'ਚ ਲੈ ਲਿਆ ਵੀ ਸੌ ਦੇ ਸੌ ਨਸ਼ੇੜੀ ਆ। ਆ ਹੁਣ ਕਾਰ ਖੜੀ ਸੀਗੀ ਤੁਹਾਡੇ ਸਾਹਮਣੇ, ਦੇਖੋ ਨਿਕਲ ਪਈ ਨਾ।
ਹਾਂ।
ਇਹਨੇ ਤਾਂ ਨਹੀਂ ਪਿੱਛੇ ਦੇਖਿਆ ਵੀ ਮੇਰੇ ਬੈਕ ਤੇ ਟਰੱਕ ਚੜਿਆ ਹੋਇਆ। ਤੇ ਆ ਦੇਖੋ ਮੋਟਰਸਾਈਕਲ ਨਿਕਲਿਆ ਹੋਇਆ ਨਾ, ਦੇਖੋ।
ਹਾਂ।
ਇਸ ਬੰਦੇ ਨੇ ਦੇਖਿਆ? ਤੇ ਤੁਸੀਂ ਨਾਲ ਬੈਠੇ, ਕੈਮਰੇ 'ਚ ਰਿਕਾਰਡੇਬਲ ਆ, ਰਿਕਾਰਡੇਬਲ ਆ ਕੈਮਰੇ ਦੇ ਵਿੱਚ। ਤੇ ਜੇਕਰ ਇਹ ਮੋਟਰਸਾਈਕਲ ਨਾਲ ਟਕਰਾਉਂਦਾ ਨਾ, ਤੇ ਇੱਥੇ ਦਸ ਬੰਦਿਆਂ ਨੇ ਆ ਜਾਣਾ, ਇਹ ਟਰੱਕ ਵਾਲੇ ਨੇ ਮੋਟਰਸਾਈਕਲ ਵਾਲਾ ਮਾਰ। ਇਹੀ ਕੁਝ ਹੁੰਦਾ, ਇਹ ਰਿਐਲਿਟੀ ਆ। ਕਹਿੰਦੇ ਬੇਵਕੂਫ ਲੋਕ ਆ, ਜਿਨ੍ਹਾਂ ਨੇ ਮੱਖੀ ਨਹੀਂ ਮਾਰੀ ਉਹ ਵੀ ਡਰਾਈਵਰ ਨਾਲ ਲੜਨ ਆ ਜਾਂਦੇ। ਆਪਣੇ ਘਰ ਦੇ ਵਿੱਚ ਸ਼ੇਰ ਬਣ ਕੇ ਡਰਾਈਵਰ ਨੂੰ ਕੁੱਟਣ ਪੈ ਜਾਂਦੇ, ਕਾਹਦੀ ਦਲੇਰੀ ਆ? ਇੱਕ ਸਿੰਗਲ ਬੰਦੇ ਨੂੰ ਚਾਰ ਪੰਜ ਬੰਦੇ ਫੜ ਕੇ ਕੁੱਟਣ, ਦੱਸੋ ਕਾਹਦੀ ਦਲੇਰੀ ਆ? ਵੀ ਯਾਰ ਜੇਕਰ ਬਾਹਰਲੇ ਦੇਸ਼ਾਂ 'ਚ ਡਰਾਈਵਰਾਂ ਦੀ ਇੰਨੀ ਕਦਰ ਆ ਤਾਂ ਸਾਡੇ ਇੰਡੀਆ 'ਚ ਕਿਉਂ ਨਹੀਂ, ਸਾਡੇ ਪੰਜਾਬ 'ਚ ਕਿਉਂ ਨਹੀਂ ਕਦਰ? ਜੇ ਟਰੱਕ ਵਾਲਾ ਇੱਕ ਕੋਈ ਸ਼ਰਾਬ ਪੀ ਰਿਹਾ ਤੇ ਟਰੱਕ ਵਾਲੇ ਦਾ ਅਸੂਲ ਹੁੰਦਾ, ਜੇਕਰ ਉਹਨੇ ਸ਼ਰਾਬ ਪੀਣੀ ਆ ਤਾਂ ਟਰੱਕ ਸਾਈਡ ਤੇ ਲਾ ਕੇ ਸੌ ਜਾਏਗਾ। ਤੇ ਕਾਰ ਵਾਲਾ ਤਾਂ ਅੰਦਰੋਂ ਪੀ ਕੇ ਕਾਰ ਲੈ ਕੇ ਨਿਕਲਦਾ ਠੇਕੇ ਚੋਂ, ਉਹ ਬਾਹਰ ਨਿਕਲ ਕੇ ਠੋਕ ਦਿੰਦਾ, ਕੀ ਉਹ ਖਤਰਾ ਨਹੀਂ ਹੈਗਾ?
ਪੜੇ-ਲਿਖੇ ਨੌਜਵਾਨ ਆਪਣੇ ਕੈਨੇਡਾ ਜਾ ਕੇ ਟਰੱਕ ਚਲਾਉਣਾ ਤਾਂ ਪਸੰਦ ਕਰਦੇ ਨੇ, ਅਮਰੀਕਾ ਜਾ ਕੇ ਚਲਾਉਣਾ ਪਸੰਦ ਕਰਦੇ ਨੇ, ਪੰਜਾਬ 'ਚ ਕਿਉਂ ਨਹੀਂ ਲਾਈਕ ਕਰਦੇ ਇਹਨੂੰ?
ਉੱਥੇ ਰਿਸਪੈਕਟ ਆ। ਜੇਕਰ ਉਹਨਾਂ ਤੋਂ ਵੀ ਕਿਸੇ ਗਲਤੀ ਨਾਲ ਐਕਸੀਡੈਂਟ ਹੋ ਜਾਂਦਾ ਤੇ ਪੁਲਿਸ ਵਾਲੇ ਉਹਨਾਂ ਨੂੰ ਆ ਕੇ ਸਾਰਾ ਕਹਿ ਕੇ ਬੁਲਾਉਂਦੇ, ਇਹ ਨਹੀਂ ਚਲੋ ਥੱਲੇ ਉਤਰ, ਚੱਲ ਸਾਡਾ ਥਾਣੇ, ਜਾਂ ਉਹਨੂੰ ਕੁੱਟਣ ਲੱਗ ਪੈਣਗੇ।
ਟਰੱਕਾਂ ਵਾਲੇ ਡਰਾਈਵਰਾਂ ਬਾਰੇ ਬਹੁਤ ਸਾਰੀਆਂ ਧਾਰਨਾਵਾਂ ਬਣੀਆਂ ਹੋਈਆਂ ਨੇ। ਕੋਈ ਟਰੱਕ ਡਰਾਈਵਰਾਂ ਨੂੰ ਨਸ਼ੇੜੀ ਕਹਿੰਦਾ ਤੇ ਕੋਈ ਇਹਨਾਂ ਦੇ ਕਰੈਕਟਰ ਦੇ ਉੱਪਰ ਸਵਾਲ ਖੜੇ ਕਰਦਾ ਹੈ। ਪਰ ਟਰੱਕ ਡਰਾਈਵਰ ਇਹਨਾਂ ਧਾਰਨਾਵਾਂ ਨੂੰ ਕਿਵੇਂ ਦੇਖਦੇ ਨੇ, ਇਹਨਾਂ ਧਾਰਨਾਵਾਂ ਦੇ ਪਿੱਛੇ ਦੀ ਸੱਚਾਈ ਕੀ ਹੈ, ਅੱਜ ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਟਰੱਕ ਡਰਾਈਵਰ ਪੜੇ-ਲਿਖੇ ਰਾਜਾ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਰਾਜਾ ਜੀ, ਕਿਵੇਂ ਚੱਲ ਰਹੀ ਡਰਾਈਵਰੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਸਾਡੇ ਤੱਕ ਅਪਰੋਚ ਕੀਤੀ ਆ, ਸਾਡੀਆਂ ਗੱਲਾਂ ਸਮਾਜ ਤੱਕ ਪਹੁੰਚਾਉਣ ਲਈ ਸਾਡੇ ਕੋਲ ਪਹੁੰਚੇ ਹੋ। ਡਰਾਈਵਰੀ ਵਧੀਆ ਚੱਲ ਰਹੀ ਆ ਜੀ, ਬਸ ਸਮਾਜ ਦੇ ਹਾਲਾਤ ਨਹੀਂ ਚੰਗੇ ਚੱਲ ਰਹੇ। ਡਰਾਈਵਰੀ ਤਾਂ ਦੇਖੋ, ਟਰੱਕ ਜਿਹੜਾ ਹੈ ਇਹ ਸਾਨੂੰ ਪੁੱਤ ਤੋਂ ਵੀ ਪਿਆਰਾ ਤੇ ਹਰ ਵੇਲੇ ਸਾਡਾ ਸਾਥ ਦਿੰਦਾ। ਕਹਿ ਲਓ ਵੀ ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਜਦੋਂ ਅਸੀਂ ਸਮਾਨ ਪਹੁੰਚਾਉਣਾ ਹੁੰਦਾ, ਕਿਰਾਇਆ ਲੈਣਾ ਹੁੰਦਾ, ਇਹ ਕਦੀ ਸਾਥ ਨਹੀਂ ਛੱਡਦਾ। ਪਰ ਇਹ ਸਮਾਜ ਜਿਹੜਾ ਆ, ਇਹ ਸਾਡਾ ਸਾਥ ਛੱਡ ਜਾਂਦਾ, ਇਹ ਸਾਡੀ ਵਿਰੋਧਤਾ 'ਚ ਆ ਜਾਂਦਾ। ਇਸ ਕਾਰਨ ਸਾਡੀ ਡਰਾਈਵਰੀ ਫੇਲ ਹੋਈ ਪਈ।
ਤੁਸੀਂ ਇਹਨਾਂ ਧਾਰਨਾਵਾਂ ਨੂੰ ਕਿਵੇਂ ਦੇਖਦੇ ਹੋ? ਕੋਈ ਕਹਿੰਦਾ ਕਿ ਟਰੱਕ ਡਰਾਈਵਰ ਨਸ਼ੇੜੀ ਨੇ, ਕੋਈ ਤੁਹਾਡੇ ਕਰੈਕਟਰਾਂ ਦੇ ਉੱਪਰ ਸਵਾਲ ਖੜੇ ਕਰਦਾ ਹੈ। ਟਰੱਕ ਡਰਾਈਵਰ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦਾ ਹੈ?
ਦੇਖੋ ਜੀ, ਸਮਾਜ ਆ ਨਾ ਜਿਹੜਾ, ਸਮਾਜ ਦੇ ਵਿੱਚ ਗੱਲ ਕਰਨ ਵਾਲੇ ਜਿਹੜੇ ਲੋਕੀ ਆ ਨਾ, ਸੱਚਾਈ ਦੇ ਆਧਾਰ ਤੇ ਬਹੁਤ ਥੋੜੇ ਆ। ਤੇ ਸਾਡੇ ਸਮਾਜ ਦੇ ਵਿੱਚ ਜ਼ਿਆਦਾਤਰ ਲੋਕੀ ਉਹ ਆ ਜਿਹੜੇ ਲਾਈ ਲੱਗ ਆ। ਜੇਕਰ ਇੱਕ ਨੇ ਕਹਿ ਦਿੱਤਾ ਨਾ, ਲੈ ਯਾਰ ਟਰੱਕਾਂ ਵਾਲੇ ਨਸ਼ਾ ਕਰਦੇ ਆ, ਉਹ ਫਿਰ ਉਹ ਗਾਂਹ ਤੋਂ ਗਾਂਹ ਜਿੱਦਾਂ ਭੇਡ ਚਾਲ ਹੁੰਦੀ ਆ, ਜੇ ਦਸ ਬੰਦੇ ਮਿਲੇ, ਦਸਾਂ ਨੇ ਇੱਕੋ ਹੀ ਗੱਲ ਕਰਨੀ ਵੀ ਨਸ਼ੇੜੀ ਆ, ਮੇਰਾ ਡੋਪ ਟੈਸਟ ਕਰਾ ਲਓ, ਮੈਨੂੰ ਦੱਸੋ ਮੈਂ ਕਿਹੜਾ ਨਸ਼ਾ ਕਰਦਾ, ਤੇ ਮੈਨੂੰ ਤੁਸੀਂ ਭਾਵੇਂ ਦਸ ਘੰਟੇ ਲਾ ਦਿਓ ਗੱਡੀ ਚਲਾਉਣ ਮੈਂ ਲੱਗਾ ਆ, ਕੋਈ ਦਿੱਕਤ ਨਹੀਂ ਹੈਗੀ। ਪਰ ਕੀ ਮਸਲਾ ਆ, ਜੇਕਰ ਕਿਸੇ ਨੂੰ ਇੱਕ ਨਸ਼ੇੜੀ ਮਿਲ ਗਿਆ ਨਾ, ਸੌ ਚੋਂ ਇੱਕ ਮਿਲ ਗਿਆ, ਉਹਨੇ ਸਾਰੇ ਸੌ ਦੇ ਸੌ ਨੂੰ ਲਪੇਟੇ 'ਚ ਲੈ ਲਿਆ ਵੀ ਸੌ ਦੇ ਸੌ ਨਸ਼ੇੜੀ ਆ। ਹੋਰ ਕੋਈ ਏਡੀ ਗੱਲ ਨਹੀਂ ਹੈਗੀ। ਜੇਕਰ ਸੌ ਦੇ ਵਿੱਚੋਂ ਸਾਡੇ ਦੋ ਚਾਰ ਪੰਜ ਡਰਾਈਵਰ ਨਸ਼ਾ ਕਰਦੇ ਵੀ ਹੋਣਗੇ, ਅਸੀਂ ਲੱਗੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਡਰਾਈਵਰੀ 'ਚ ਇੱਕ ਵੀ ਬੰਦਾ ਨਸ਼ੇ ਵਾਲਾ ਨਹੀਂ ਮਿਲੂਗਾ। ਸਾਰੇ ਵੈਲ ਐਜੂਕੇਟਡ, ਵਧੀਆ ਜ਼ਿੰਦਗੀ ਜੀਣ ਵਾਲੇ ਪਰਸਨੈਲਿਟਡ ਬੰਦੇ ਹੀ ਮਿਲਣਗੇ ਜਿਸ ਕਾਰਜ ਨੂੰ ਆਪਾਂ ਲੱਗੇ ਹੋਏ ਆ।
ਇਹ ਵੀ ਗੱਲ ਕਹਿੰਦੇ ਕਹਿੰਦੇ ਨੇ ਕਿ ਟਰੱਕ ਡਰਾਈਵਰ ਜਿਹੜੀ ਉਹ ਰਵਾਇਤੀ ਨਸ਼ਾ ਜਾਂ ਅਫੀਮ ਭੁੱਕੀ ਕਹਿੰਦੇ ਉਹ ਉਹਦਾ ਸੇਵਨ ਜ਼ਰੂਰ ਕਰਦੇ ਨੇ, ਕਹਿੰਦੇ ਨੇ ਕਿ ਲੰਬਾ ਸਮਾਂ ਇਹਨਾਂ ਨੂੰ ਜਾਗਣਾ ਪੈਂਦਾ, ਦਿਨ ਰਾਤ ਕਰਨਾ ਪੈਂਦਾ। ਵਾਕਈ ਇਹ ਸੱਚਾਈ ਹੈ?
ਦੇਖੋ ਜੀ, ਜੇਕਰ ਅਸੀਂ ਅਫੀਮ ਭੁੱਕੀ ਦੀ ਲਈਏ ਤਾਂ ਇਹ ਧਰਤੀ ਦੀ ਪੈਦਾਇਸ਼ ਹੈਗੀ ਆ, ਤੇ ਕਿਸੇ ਸਮੇਂ ਦੇ ਵਿੱਚ ਇਹ ਸਾਡੇ ਪੂਰੇ ਦੇਸ਼ ਦੇ ਵਿੱਚ ਓਪਨਲੀ ਹਰੇਕ ਬੰਦਾ ਸੇਵਨ ਕਰਦਾ ਸੀ। ਜਿਵੇਂ ਕਿ ਪੁਰਾਣੇ ਬਜ਼ੁਰਗਾਂ ਨੂੰ ਤੁਸੀਂ ਮਿਲੋ, ਉਹ ਸਾਰੀ ਜਾਣਕਾਰੀ ਦੇਣਗੇ। ਇਹਦੇ 'ਚ ਕੀ ਹੁੰਦਾ ਜੀ, ਕਈ ਵਾਰੀ ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਨਹੀਂ ਕਰਦੇ, ਜੇਕਰ ਕੋਈ ਅਫੀਮ ਭੁੱਕੀ ਦਾ ਸੇਵਨ ਕਰ ਵੀ ਰਿਹਾ ਆ ਤੇ ਉਹਦੇ ਵਿੱਚ ਉਹ ਕੋਈ ਮੈਡੀਕਲ ਨਸ਼ਾ ਨਹੀਂ ਹੈਗਾ ਜਾਂ ਉਹ ਆਪਣੀ ਸੁਰਤੀ ਨਹੀਂ ਗਵਾ ਲੈਂਦੇ ਹੈਗੇ। ਕਿਤੇ ਨਾ ਕਿਤੇ ਡਰਾਈਵਰਾਂ ਦੀਆਂ ਮਜਬੂਰੀਆਂ, ਕਿਉਂਕਿ ਜਿਹੜਾ ਸਾਡਾ ਵਪਾਰੀ ਵਰਗ ਹੈਗਾ ਆ, ਉਹ ਗੱਡੀ ਲੱਦਣ ਤੋਂ ਬਾਅਦ ਡਰਾਈਵਰ ਨੂੰ ਕਹਿ ਦਿੰਦਾ ਵੀ ਗੱਡੀ ਜੇਕਰ ਛੱਤੀ ਘੰਟਿਆਂ 'ਚ ਤੇਰੀ ਪੰਜਾਬ ਪਹੁੰਚ ਗਈ ਤਾਂ ਠੀਕ ਆ, ਨਹੀਂ ਪਹੁੰਚੀ ਤਾਂ ਤੈਨੂੰ ਇੱਕ ਰੁਪਿਆ ਕਿਰਾਇਆ ਨਹੀਂ ਮਿਲਣਾ। ਉਹਦੀ ਮਜਬੂਰੀ ਬਣ ਜਾਂਦੀ ਆ ਵੀ ਉਹ ਆਪਣੇ ਸਰੀਰ ਨੂੰ ਜਿਹੜਾ ਐਨਰਜੀ ਦੇ ਵਿੱਚ ਰੱਖੇ ਵੀ ਹਾਂ ਗੱਡੀ ਬਾਈ ਮੈਂ ਪਹੁੰਚਾਉਣੀ, ਜੇਕਰ ਨਹੀਂ ਪਹੁੰਚਾਈ ਤਾਂ ਮੇਰਾ ਲੱਖ ਰੁਪਈਆ ਜਿਹੜਾ ਭਾੜਾ ਮਿਲਣਾ ਨਹੀਂ ਹੈਗਾ। ਉਸ ਕਾਰਨ ਕਿਤੇ ਨਾ ਕਿਤੇ ਕੋਈ ਨਾ ਕੋਈ ਡਰਾਈਵਰ ਸੇਵਨ ਕਰ ਰਿਹਾ। ਜਿਹੜੀਆਂ ਕਿ ਸੌ ਦੇ ਵਿੱਚੋਂ ਦੋ ਚਾਰ ਪਰਸੈਂਟ ਗੱਡੀਆਂ ਕੱਚੇ ਮਾਲ ਤੇ ਚੱਲ ਰਹੀਆਂ, ਉਹਨਾਂ 'ਚ ਵੀ ਸਾਰੇ ਡਰਾਈਵਰ ਨਹੀਂ, ਜੇਕਰ ਕੁਝ ਕਰ ਰਹੇ ਆ ਤਾਂ ਪੁਰਾਣੇ ਡਰਾਈਵਰ ਜਿਹੜੇ ਵਿਚਾਰਿਆਂ ਦੀ ਮਜਬੂਰੀ ਬਣ ਚੁੱਕੀ ਆ। ਨਹੀਂ ਤਾਂ ਹੁਣ ਆਉਣ ਵਾਲੇ ਸਮੇਂ 'ਚ ਜਿਵੇਂ ਰੋਡ ਸਹੀ ਹੋ ਰਹੇ ਆ, ਗੱਡੀਆਂ ਵਧੀਆ ਆ ਗਈਆਂ, ਤੇ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ, ਬਿਨਾਂ ਨਸ਼ੇ ਤੋਂ ਵੀ ਹਰੇਕ ਡਰਾਈਵਰ ਡਰਾਈਵਰੀ ਕਰ ਸਕਦਾ।
ਇਹ ਵੀ ਗੱਲ ਬਾਈ ਕਹੀ ਜਾਂਦੀ, ਕਹਿੰਦੇ ਨੇ ਕਿ ਟਰੱਕਾਂ ਵਾਲਿਆਂ ਤੋਂ ਬਚ ਕੇ ਰਹੋ, ਕਹਿੰਦੇ ਨੇ ਕਿ ਇਹਨਾਂ ਨੇ ਅਫੀਮ ਜਾਂ ਭੁੱਕੀ ਖਾਧੀ ਹੁੰਦੀ ਆ ਤਾਂ ਸਕੂਟਰ ਮੋਟਰਸਾਈਕਲ ਵਾਲੇ ਨੂੰ ਕਹਿੰਦੇ ਸਮਝਦੇ ਨਹੀਂ ਕੁਝ ਵੀ। ਇਹ ਵੀ ਗੱਲਾਂ ਤੁਸੀਂ ਵੀ ਸੁਣਦੇ ਹੋ?
ਦੇਖੋ, ਉਹੀ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਲੋਕਾਂ ਦੇ ਕਈ ਮੂੰਹ ਆ, ਕਈ ਜ਼ਬਾਨਾਂ ਆ। ਹੁਣ ਤੁਸੀਂ ਸ਼ਾਮ ਨੂੰ ਰੋਡ ਤੇ ਨਿਕਲੋ, ਤੁਸੀਂ ਇਹ ਮੈਨੂੰ ਦੱਸੋ ਵੀ ਠੇਕੇ ਮੂਹਰੇ ਟਰੱਕ ਕਿੰਨੇ ਕੁ ਖੜੇ ਹੁੰਦੇ ਕਿਤੇ, ਤੇ ਠੇਕੇ ਮੂਹਰੇ ਕਾਰਾਂ ਕਿੰਨੀਆਂ ਖੜੀਆਂ ਹੁੰਦੀਆਂ, ਠੇਕੇ ਮੂਹਰੇ ਮੋਟਰਸਾਈਕਲ ਕਿੰਨੇ ਖੜੇ ਹੁੰਦੇ ਆ। ਜੇਕਰ ਇੱਕ ਟਰੱਕ ਖੜਾ ਹੋਊਗਾ ਨਾ, ਤੁਹਾਨੂੰ ਦਸ ਕਾਰਾਂ ਮਿਲਣਗੀਆਂ। ਇਹਦਾ ਮਤਲਬ ਵੀ ਆਮ ਲੋਕ ਦਸ ਪਰਸੈਂਟ ਜ਼ਿਆਦਾ ਨਸ਼ਾ ਕਰ ਰਹੇ ਆ।
ਹਾਂ।
ਜੇ ਟਰੱਕ ਵਾਲਾ ਇੱਕ ਕੋਈ ਸ਼ਰਾਬ ਪੀ ਰਿਹਾ ਤੇ ਟਰੱਕ ਵਾਲੇ ਦਾ ਅਸੂਲ ਹੁੰਦਾ, ਜੇਕਰ ਉਹਨੇ ਸ਼ਰਾਬ ਪੀਣੀ ਆ ਤਾਂ ਟਰੱਕ ਸਾਈਡ ਤੇ ਲਾ ਕੇ ਸੌ ਜਾਏਗਾ, ਤੇ ਕਾਰ ਵਾਲਾ ਤਾਂ ਅੰਦਰੋਂ ਪੀ ਕੇ ਕਾਰ ਲੈ ਕੇ ਨਿਕਲਦਾ ਠੇਕੇ ਚੋਂ, ਉਹ ਬਾਹਰ ਨਿਕਲ ਕੇ ਠੋਕ ਦਿੰਦਾ, ਕੀ ਉਹ ਖਤਰਾ ਨਹੀਂ ਹੈਗਾ?
ਇਹ ਵੀ ਨੁਕਸਾਨ ਹੁੰਦਾ ਬਾਈ ਕਿ ਤੁਹਾਡੀ ਗੱਡੀ ਵੱਡੀ ਹੈ ਤੇ ਇਸ ਕਰਕੇ ਤੁਹਾਨੂੰ ਨੁਕਸਾਨ ਹੋ ਜਾਂਦਾ, ਛੋਟੀ ਗੱਡੀ ਦਾ ਕਸੂਰ ਨਹੀਂ ਨਿਕਲਦਾ।
ਬਿਲਕੁਲ ਬਿਲਕੁਲ। ਹੁਣ ਦੇਖੋ ਜੀ, ਆਪਾਂ ਰੋਡ ਤੇ ਚੱਲ ਰਹੇ ਆ, ਆਹ ਗੱਡੀ ਦੀ ਜਿਹੜੀ ਐਕਚੁਅਲ ਲੈਂਥ ਹੈਗੀ ਹੈ ਬੱਤੀ ਫੁੱਟ ਲੰਬੀ ਗੱਡੀ ਆ ਸਣੇ ਬਾਡੀ। ਇੱਕ ਕਾਰ ਜਿਹੜੀ ਆ ਉਹ ਸੱਤ ਅੱਠ ਫੁੱਟ ਲੰਬੀ ਹੁੰਦੀ ਆ, ਕਾਰ ਨੂੰ ਨਿਕਲਣੇ ਅੱਠ ਫੁੱਟ ਜਗ੍ਹਾ ਚਾਹੀਦੀ, ਸਾਨੂੰ ਬੱਤੀ ਫੁੱਟ ਜਗ੍ਹਾ ਚਾਹੀਦੀ ਆ। ਹੁਣ ਕੀ ਆ, ਕਾਰ ਵਾਲਾ ਫਰੰਟ ਤੋਂ ਆ ਰਿਹਾ, ਮੰਨ ਲਓ ਉਹ ਕਾਰ ਆ ਰਹੀ, ਆਲਟੋ ਗੱਡੀ ਆ ਰਹੀ ਆ ਜੀ, ਇਹਨੇ ਕੀ ਆ, ਇਹਨੇ ਕਹਿਣਾ ਜੀ ਮੇਰੀ ਅੱਠ ਫੁੱਟ ਚੋਂ ਨਿਕਲ ਜਾਣੀ, ਮੈਂ ਆਪਣੀ ਜਗ੍ਹਾ ਸਹੀ ਚੱਲਿਆ ਨਾ। ਜੇਕਰ ਆ ਕੇ ਵਾਈਟ ਲਾਈਨ ਤੋਂ ਇੱਧਰ ਵੀ ਮੇਰੇ ਨਾਲ ਟਕਰਾ ਗਿਆ ਤੇ ਲੋਕਾਂ ਨੇ ਕਹਿਣਾ ਨਹੀਂ ਟਰੱਕ ਵਾਲੇ ਨੇ ਮੂਹਰੇ ਘੁਮਾਇਆ ਟਰੱਕ, ਫੇਸ ਕਾਰ 'ਚ ਵੱਜਾ। ਇਹ ਸਾਡੇ ਸਮਾਜ ਦੀਆਂ ਬੁਰਾਈਆਂ ਆ। ਹਾਲਾਂਕਿ ਇਸ ਚੀਜ਼ ਨੂੰ ਬਾਈ ਪ੍ਰੂਫ ਜਿਹੜਾ ਪੁਲਿਸ ਕੱਢੇ ਵੀ ਗਲਤੀ ਕਿਹਦੀ ਆ। ਤੇ ਸਾਡੇ ਸਮਾਜ ਦੇ ਵਿੱਚ ਤਾਂ ਇਦਾਂ ਦੇ ਹਾਲਾਤ ਬਣੇ ਹੋ ਆ ਵੀ ਡਰਾਈਵਰ ਕੋ ਜੇਕਰ ਕੋਈ ਗਲਤੀ ਨਹੀਂ ਵੀ ਹੁੰਦੀ ਤਾਂ ਇਦਾਂ ਦੇ ਬੇਵਕੂਫ ਲੋਕ ਆ ਜਿਨ੍ਹਾਂ ਨੇ ਮੱਖੀ ਨਹੀਂ ਮਾਰੀ, ਉਹ ਵੀ ਡਰਾਈਵਰ ਨਾਲ ਲੜਨ ਆ ਜਾਂਦੇ, ਕਿਉਂਕਿ ਡਰਾਈਵਰ ਆਪਣੇ ਘਰ ਤੋਂ ਹਜ਼ਾਰ ਕਿਲੋਮੀਟਰ ਦੂਰ ਗਿਆ ਹੁੰਦਾ।
ਦੋ ਹਜ਼ਾਰ ਕਿਲੋਮੀਟਰ ਦੂਰ ਗਿਆ ਹੁੰਦਾ। ਇਹ ਆਪਣੇ ਘਰ ਦੇ ਵਿੱਚ ਸ਼ੇਰ ਬਣ ਕੇ ਡਰਾਈਵਰ ਨੂੰ ਕੁੱਟਣ ਪੈ ਜਾਂਦੇ, ਕਾਹਦੀ ਦਲੇਰੀ ਆ? ਇੱਕ ਸਿੰਗਲ ਬੰਦੇ ਨੂੰ ਚਾਰ ਪੰਜ ਬੰਦੇ ਫੜ ਕੇ ਕੁੱਟਣ, ਦੱਸੋ ਕਾਹਦੀ ਦਲੇਰੀ ਆ? ਤੁਹਾਡੀ ਤਾਂ ਇਨਸਾਨੀਅਤ ਇਹ ਆ ਵੀ ਚਲੋ ਜਿਹਦੇ ਸੱਟ ਲੱਗੀ ਆ ਉਹਨੂੰ ਹਸਪੀਟਲ ਪਹੁੰਚਾਓ, ਉਹਦਾ ਇਲਾਜ ਕਰਵਾਓ। ਜੇਕਰ ਡਰਾਈਵਰ ਦੀ ਗਲਤੀ ਆ, ਕਾਨੂੰਨ ਉਹਨੂੰ ਸਜ਼ਾ ਦੇਵੇ, ਉਹਨੂੰ ਛੇ ਮਹੀਨੇ ਦੀ ਸਜ਼ਾ ਦੇਵੇ, ਉਹਨੂੰ ਸਾਲ ਦੀ ਦੇਵੇ, ਉਹਨੂੰ ਜੁਰਮਾਨਾ ਕਰੇ। ਕਿਸੇ ਆਮ ਨਾਗਰਿਕ ਕੋ ਕੀ ਅਧਿਕਾਰ ਆ ਵੀ ਉਹ ਜਿਹੜਾ ਆ ਡਰਾਈਵਰ ਨੂੰ ਸਜ਼ਾ ਦੇਵੇ, ਕੁੱਟੇ? ਜੇਕਰ ਅਧਿਕਾਰ ਹੈਗਾ ਆ, ਫਿਰ ਇਹ ਕਾਨੂੰਨ ਥਾਣੇ ਬੰਦ ਕਰ ਦੋ, ਫਿਰ ਤਾਂ ਲੋਕ ਹੀ ਲੋਕਾਂ ਨੂੰ ਸਜ਼ਾ ਦੇ ਲੈਣਗੇ।
ਇਹ ਬਾਈ ਤੁਹਾਨੂੰ ਵੀ ਦਿੱਕਤ ਆਉਂਦੀ ਹੈ ਕਿ ਜਦੋਂ ਕਿਤੇ ਮੰਨ ਲਓ ਕਿਤੇ ਰੱਬ ਨਾ ਕਰੇ ਕਈ ਵਾਰੀ ਇਦਾਂ ਹੋ ਜਾਂਦਾ, ਕਿਸੇ 'ਚ ਵੱਜ ਗਈ ਮਾੜੀ ਮੋਟੀ ਗੱਡੀ, ਤਾਂ ਇਕੱਲੇ ਨੂੰ ਦੇਖ ਕੇ ਜਾਂ ਚਾਰ ਜਣੇ ਪੈ ਜਾਂਦੇ ਜਾਂ ਟਰੱਕ 'ਚੋਂ ਲਾਹ ਲੈਂਦੇ ਨੇ?
ਬਿਲਕੁਲ ਬਿਲਕੁਲ। ਹੁਣ ਦੇਖੋ ਜੀ, ਆਪਣੇ ਗਰੁੱਪ ਦੇ ਵਿੱਚ ਤਿੰਨ ਹਜ਼ਾਰ ਗੱਡੀ ਜਿਹੜੀ ਸਾਡੀ ਡਰਾਈਵਰ ਹੈਲਪਲਾਈਨ ਆ, ਉਹਦੇ ਵਿੱਚ ਤਿੰਨ ਹਜ਼ਾਰ ਗੱਡੀ ਆ ਟੋਟਲ। ਤੇ ਕਿਤੇ ਨਾ ਕਿਤੇ ਰੋਜ਼ ਸਾਡੇ ਕੋਲ ਮੁੱਦੇ ਕੇਸ ਆਏ ਰਹਿੰਦੇ ਆ, ਕਿਸੇ ਦੀ ਗੱਡੀ ਲੱਗ ਗਈ, ਕੁਝ ਵੀ ਹੋ ਗਿਆ, ਲੋਕੀ ਪੈਂਦੇ ਵੀ ਆ, ਪਰ ਅਸੀਂ ਇਸ ਚੀਜ਼ ਨੂੰ ਸਹਿਣ ਨਹੀਂ ਕਰਦੇ, ਧੱਕਾ ਨਹੀਂ ਅਸੀਂ ਸਹਿਣ ਕਰਦੇ ਹੈਗੇ। ਸਾਨੂੰ ਭਾਵੇਂ ਉੱਥੋਂ ਦੇ ਡੀਸੀ ਨਾਲ ਅਪਰੋਚ ਕਰਨੀ ਪਵੇ, ਭਾਵੇਂ ਐਸਐਚਓ ਨਾਲ ਅਪਰੋਚ ਕਰਨੀ, ਸਾਡਾ ਡਰਾਈਵਰ ਸਹੀ ਹੋਣਾ ਚਾਹੀਦਾ। ਅਸੀਂ ਦੂਜੇ ਬੰਦੇ ਨੂੰ ਜਿੱਥੇ ਤੱਕ ਹੋ ਸਕੇ ਆਪਾਂ ਸਜ਼ਾ ਦਵਾਈ ਦੀ ਦਵਾਈ ਦੀ ਆ, ਅਸੀਂ ਨਹੀਂ ਬੰਦੇ ਛੱਡੀ ਦੇ ਹੈਗੇ। ਪਰ ਅੱਜ ਤੋਂ ਜਿਹੜਾ ਪਿਛਲਾ ਸਮਾਂ ਗਿਆ ਨਾ, ਦਸ ਸਾਲ ਪਹਿਲਾਂ ਦਾ ਸਮਾਂ, ਉਹਦੇ ਵਿੱਚ ਬਹੁਤ ਡਰਾਈਵਰਾਂ ਨਾਲ ਹੋਇਆ, ਕਿਉਂਕਿ ਕੋਈ ਡਰਾਈਵਰਾਂ ਦੀ ਹੈਲਪਲਾਈਨ ਨਹੀਂ ਸੀ, ਕੋਈ ਡਰਾਈਵਰਾਂ ਦੀ ਸੰਸਥਾ ਨਹੀਂ ਸੀਗੀ। ਅੱਜ ਸਾਡੇ ਨਾਲ ਹਰੇਕ ਸਟੇਟ ਚੋਂ ਬੰਦੇ ਜੁੜੇ ਹੋਏ ਆ। ਜੇਕਰ ਕਿਤੇ ਵੀ ਡਰਾਈਵਰ ਨਾਲ ਕੋਈ ਗੱਲਬਾਤ ਹੁੰਦੀ ਆ ਤਾਂ ਆਪਾਂ ਉਹਦਾ ਪੂਰਾ ਸਾਥ ਦਿੰਦੇ ਹਾਂ।
ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਡਰਾਈਵਰੀ ਕਰਦੇ?
ਮੇਰਾ ਜੀ ਤੁਸੀਂ ਲਗਾ ਲਓ ਵੀਰ ਜੀ ਵੀ ਅੱਜ ਤੋਂ ਨੌਂ ਸਾਲ ਪੁਰਾਣਾ ਹੈਵੀ ਲਾਇਸੈਂਸ ਆ ਮੇਰਾ। ਤਿੰਨ ਵਾਰੀ ਜਿਹੜਾ ਲਾਇਸੈਂਸ ਰੀਨਿਊ ਹੋ ਗਿਆ, ਪਹਿਲਾਂ ਤਿੰਨ ਸਾਲ ਲਈ ਹੁੰਦਾ ਸੀ, ਹੁਣ ਪੰਜ ਸਾਲ ਲਈ ਹੁੰਦਾ। ਤੇ ਮੈਂ ਜਿਹੜਾ ਟਰੱਕਾਂ ਦੇ ਵਿੱਚ ਤਾਂ ਮੈਂ ਬਚਪਨ ਤੋਂ ਹੀ ਪਿਆ ਹੋਇਆ ਤਕਰੀਬਨ। ਮੇਰੀ ਇੱਕ ਸੋਚ ਸੀਗੀ ਵੀ ਯਾਰ ਜੇਕਰ ਬਾਹਰਲੇ ਦੇਸ਼ਾਂ 'ਚ ਡਰਾਈਵਰਾਂ ਦੀ ਇੰਨੀ ਕਦਰ ਆ ਤਾਂ ਸਾਡੇ ਇੰਡੀਆ 'ਚ ਕਿਉਂ ਨਹੀਂ, ਸਾਡੇ ਪੰਜਾਬ 'ਚ ਕਿਉਂ ਨਹੀਂ ਕਦਰ? ਬਸ ਉਹ ਕਹ ਲਓ ਵੀ ਹਰੇਕ ਬੰਦੇ ਦਾ ਇੱਕ ਜ਼ਿੰਦਗੀ ਦਾ ਟਾਰਗੇਟ ਹੁੰਦਾ। ਮੇਰਾ ਜਨੂਨ ਬਣ ਗਿਆ ਵੀ ਡਰਾਈਵਰ ਬਿਮਾਰ ਹੁੰਦਾ, ਕਿਤੇ ਉਹਦੇ ਸੱਟ ਲੱਗਦੀ, ਆਪਾਂ ਉਹਦਾ ਸਾਥ ਦਈਏ, ਸਪੋਰਟ ਕਰੀਏ, ਤਾਂ ਡਰਾਈਵਰ ਦੀ ਛਵੀ ਨੂੰ ਵਧੀਆ ਬਣਾਈਏ, ਬਸ ਉਹਨੂੰ ਲੱਗੇ ਹੋਏ।
ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ?
ਹਾਂਜੀ, ਗ੍ਰੈਜੂਏਸ਼ਨ ਮੈਂ ਕੀਤੀ ਹੋਈ ਆ। ਤੇ ਤੁਸੀਂ ਲਗਾ ਲਓ ਵੀ ਮੈਂ ਅੱਠਵੀਂ ਕਲਾਸ 'ਚ ਸੀਗਾ ਜਦੋਂ ਦਾ ਮੈਂ ਮਤਲਬ ਟਰੱਕ ਦੀ ਸੀਟ ਤੇ ਬਹਿਣ ਲੱਗ ਪਿਆ ਸੀਗਾ। ਤੇ ਤਕਰੀਬਨ ਜਿੰਨੀ ਇਹਦੀ ਮਕੈਨੀਕਲ ਨੌਲੇਜ ਵੀ ਆਪਾਂ ਸਾਰੀ ਲਈ ਆ ਵੀ ਕਿਤੇ ਕੋਈ ਦਿੱਕਤ ਆਉਂਦੀ ਹੈ ਰੋਡ ਤੇ, ਕੋਈ ਗੱਡੀ ਖਰਾਬ ਹੋ ਜਾਏ, ਅਗਲੇ ਦੀ ਹੈਲਪ ਕਰੀਏ। ਤੇ ਇੰਨੇ ਸਾਲ ਲੰਘ ਗਏ ਆ, ਚੇਂਜ ਹੋਇਆ, ਪਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ, ਸਾਡਾ ਕਾਨੂੰਨ ਇਹਦੇ 'ਚ ਜ਼ਰੂਰ ਜ਼ਿੰਮੇਵਾਰ ਆ।
ਲੱਗਦਾ ਬਹੁਤ ਘੱਟ ਹੋਣਗੇ ਲੋਕ ਡਰਾਈਵਰ ਹਨਾ ਪੜ੍ਹੇ ਲਿਖੇ ਜਾਂ ਗ੍ਰੈਜੂਏਸ਼ਨ ਜਾਂ ਜਿਨ੍ਹਾਂ ਨੇ ਕੀਤੀ ਹੋਊਗੀ ਤਾਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇੰਜ ਸੀਗਾ ਪਹਿਲਾਂ ਕੀ ਸੀ ਵੀ ਇਸ ਕੰਮ ਦੇ ਵਿੱਚ ਉਹ ਬੰਦਾ ਆਉਂਦਾ ਸੀ ਜਿਹੜਾ ਨਹੀਂ ਪੜ੍ਹਿਆ ਲਿਖਿਆ, ਅਗਲਾ ਕਹਿੰਦਾ ਚਲੋ ਯਾਰ ਡਰਾਈਵਰੀ ਸਿੱਖ ਲਓ, ਇੱਕ ਈਜ਼ੀ ਵਰਕ ਹੈਗਾ ਆ, ਹਨਾ। ਪਰ ਅੱਜ ਦੇ ਸਮੇਂ ਦੇ ਵਿੱਚ ਇਹਦੇ 'ਚ ਵੀ ਪੜ੍ਹਿਆ ਲਿਖਿਆ ਦਾ ਕੰਮ ਰਹਿ ਗਿਆ, ਕਿਉਂਕਿ ਇਹ ਗੱਡੀ ਜਿਹੜੀ ਇੰਨੀ ਟੈਕਨੀਕਲੀ ਹੋ ਗਈ, ਅਨਪੜ੍ਹ ਬੰਦਾ ਇਹਨੂੰ ਸਮਝ ਨਹੀਂ ਸਕਦਾ ਹੈਗਾ। ਤੇ ਹੁਣ ਜ਼ਿਆਦਾ ਨਹੀਂ, ਤਕਰੀਬਨ ਸੌ ਦੇ ਵਿੱਚੋਂ ਵੀਹ ਪਰਸੈਂਟ ਦੇ ਕਰੀਬ ਤੁਹਾਨੂੰ ਡਰਾਈਵਰ ਮਿਲਣਗੇ ਜਿਨ੍ਹਾਂ ਨੇ ਸੈਕੰਡਰੀ ਕਲਾਸ ਕੀਤੀ ਹੋਈ ਆ ਜਾਂ ਬੀਏ ਕੀਤੀ ਹੋਈ ਆ। ਮੇਰੇ ਤੋਂ ਜ਼ਿਆਦਾ ਪੜ੍ਹੇ ਵੀ ਹੈਗੇ ਕਈ ਤਾਂ ਵਿੱਚ।
ਅੱਛਾ, ਇਹਦਾ ਕਾਰਨ ਕੀ ਹੈ ਕਿ ਜਿਵੇਂ ਪੜ੍ਹੇ ਲਿਖੇ ਨੌਜਵਾਨ ਆਪਣੇ ਕੈਨੇਡਾ ਜਾ ਕੇ ਟਰੱਕ ਚਲਾਉਣਾ ਤਾਂ ਪਸੰਦ ਕਰਦੇ ਨੇ, ਅਮਰੀਕਾ ਜਾ ਕੇ ਚਲਾਉਣਾ ਪਸੰਦ ਕਰਦੇ ਨੇ, ਪੰਜਾਬ 'ਚ ਕਿਉਂ ਨਹੀਂ ਲਾਈਕ ਕਰਦੇ ਇਹਨੂੰ?
ਇਹਦੇ ਵਿੱਚ ਦੋ ਚੀਜ਼ਾਂ ਆ ਜੀ। ਜਿਹੜਾ ਸਭ ਤੋਂ ਪਹਿਲਾ ਮੁੱਦਾ ਹੈਗਾ ਰਿਸਪੈਕਟ ਦਾ।
ਹਾਂ।
ਸਾਡੇ ਇੰਡੀਆ ਦੇ ਵਿੱਚ ਰਿਸਪੈਕਟ ਨਹੀਂ ਹੈਗੀ। ਸਾਡੇ ਲੋਕਾਂ ਦੇ ਵਿੱਚ ਲੜਾਕੂਪਨ ਇਦਾਂ ਦਾ ਵੀ ਉਹ ਦੇਖਦੇ ਨਹੀਂ ਵੀ ਅਸੀਂ ਲੜਨ ਕਿਉਂ ਡਏ, ਉਹਨਾਂ ਨੂੰ ਵਜ੍ਹਾ ਹੀ ਨਹੀਂ ਪਤਾ ਹੁੰਦੀ। ਉਹਨਾਂ ਨੂੰ ਇਹ ਕਾਰਨ ਹੀ ਨਹੀਂ ਪਤਾ ਹੁੰਦਾ। ਟਰੱਕ ਖੜਾ, ਜੇ ਖੜੇ ਚ ਆ ਕੇ ਕਾਰ ਵੱਜ ਗਈ ਤੇ ਟਰੱਕ ਵਾਲੇ ਦੀ ਕੀ ਗਲਤੀ ਆ?
ਲੋਕੀ ਲੜਨ ਪੈ ਜਾਣਗੇ। ਹਰੇਕ ਮੁੰਡਾ ਸੋਚਦਾ, ਹੁਣ ਮੰਨ ਲਓ ਮੈਂ ਸਰਦਾਰ ਬੰਦਾ ਆ, ਹਨਾ, ਚਲੋ ਰੱਬ ਕਦੀ ਇਦਾਂ ਦਾ ਦਿਨ ਲਿਆਵੇ ਨਾ। ਸਰਦਾਰ ਬੰਦੇ ਦਾ ਕੀ ਹੁੰਦਾ, ਹੁਣ ਜੇ ਆਪਾਂ ਟਰੱਕ ਚਲਾ ਰਹੇ ਹਾਂ, ਕੋਈ ਦੁੱਕੀ ਤਿੱਕੀ ਬੰਦੇ ਆ ਕੇ ਸਾਡੇ ਨਾਲ ਲੜਨਗੇ, ਭਾਵੇਂ ਅਸੀਂ ਉਹਨਾਂ ਨੂੰ ਕੁੱਟ ਵੀ ਦਈਏ, ਉਹਨਾਂ ਦਾ ਇੱਕ ਹੱਥ ਵੱਜੇ ਤਾਂ ਸਾਡੀ ਪੱਗ ਲਹਿ ਜਾਣੀ ਮਿੰਟ ਦੇ ਵਿੱਚ। ਉਹ ਪੱਗ ਲਹਿਣ ਦੇ ਵਿੱਚ ਹਰੇਕ ਬੰਦਾ ਯਾਰ ਸੋਚਦਾ ਵੀ ਮੇਰੀ ਬੇਇੱਜ਼ਤੀ ਹੋ ਗਈ। ਉਹ ਮੁੰਡੇ ਜਿਹੜੇ ਬਾਹਰਲੇ ਦੇਸ਼ਾਂ 'ਚ ਡਰਾਈਵਰੀ ਕਰਨ ਜਾਂਦੇ, ਉਹਨਾਂ ਦੇ ਇਹੀ ਕਾਰਨ ਆ, ਉੱਥੇ ਰਿਸਪੈਕਟ ਆ। ਜੇਕਰ ਉਹਨਾਂ ਤੋਂ ਵੀ ਕਿਸੇ ਗਲਤੀ ਨਾਲ ਐਕਸੀਡੈਂਟ ਹੋ ਜਾਂਦਾ ਤੇ ਪੁਲਿਸ ਵਾਲੇ ਉਹਨਾਂ ਨੂੰ ਆ ਕੇ ਸਾਰਾ ਕਹਿ ਕੇ ਬੁਲਾਉਂਦੇ, ਇਹ ਨਹੀਂ ਚਲੋ ਥੱਲੇ ਉਤਰ, ਚੱਲ ਸਾਡਾ ਥਾਣੇ, ਜਾਂ ਉਹਨੂੰ ਕੁੱਟਣ ਲੱਗ ਪੈਣਗੇ, ਕੁਝ ਵੀ ਨਹੀਂ। ਉਹ ਜੇਕਰ ਤੁਸੀਂ ਰੋਡ ਤੇ ਕੁੱਟ ਕੇ ਸਜ਼ਾ ਦੇਣੀ ਆ ਤਾਂ ਫਿਰ ਕੋਰਟਾਂ ਕਾਹਲੇ ਖੋਲੀਆਂ, ਫਿਰ ਰੋਡ ਤੇ ਹੀ ਸਜ਼ਾ ਦੇ ਲਓ। ਫਿਰ ਤਾਂ ਹਰੇਕ ਬੰਦੇ ਨੂੰ ਰੋਡ ਤੇ ਸਜ਼ਾ ਦਿਓ। ਸਭ ਤੋਂ ਜ਼ਿਆਦਾ ਲੜਾਈ ਝਗੜੇ ਸਾਡੇ ਇੰਡੀਆ 'ਚ ਕਿਉਂ ਹੁੰਦੇ ਆ? ਕਿਉਂਕਿ ਸਾਡੇ ਲੜਨ ਵਾਲੇ ਨੂੰ, ਜਿਹੜਾ ਕੁੱਟਮਾਰ ਕਰਦਾ ਆ, ਉਹਨੂੰ ਪੁਖਤਾ ਸਜ਼ਾ ਨਹੀਂ ਮਿਲਦੀ। ਦੋ ਚਾਰ ਬੰਦੇ ਹੁਣ ਅਸੀਂ ਅੰਦਰ ਕਰਵਾਉਣੇ ਆ, ਕੇਸ ਚੱਲ ਰਹੇ ਆ, ਜਿਨ੍ਹਾਂ ਨੇ ਟਰੱਕਾਂ ਵਾਲਿਆਂ ਨਾਲ ਕੁੱਟਮਾਰ ਕੀਤੀ ਆ। ਉਹਦੇ ਤੋਂ ਬਾਅਦ ਇਹ ਜਿਹੜੀ ਸਮਾਜ ਦੀ ਛਵੀ ਬਦਲ ਜਾਏਗੀ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪੱਗ ਬੰਨੀ ਹੁੰਦੀ ਆ, ਤਾਂ ਜਦੋਂ ਦੂਜੀ ਸਟੇਟ ਦੇ ਵਿੱਚ ਕਿਤੇ ਜਾਂਦੇ ਹੋ ਤਾਂ ਕਿਤੇ ਪੰਗਾ ਹੋ ਜਾਂਦਾ ਤਾਂ ਫਿਰ ਪੱਗ ਦਾ ਰੋਬ ਰਹਿੰਦਾ ਉੱਥੇ?
ਬਿਲਕੁਲ। ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਵੀ ਪੰਜਾਬ 'ਚ ਭਾਵੇਂ ਘੱਟ ਕਦਰ ਹੋਏਗੀ, ਪਰ ਬਾਹਰਲੀਆਂ ਸਟੇਟਾਂ 'ਚ ਇਸ ਪੱਗ ਦੀ ਬਹੁਤ ਕਦਰ ਆ, ਕਿਉਂਕਿ ਉਹ ਲੋਕੀ ਸਮਝਦੇ ਆ ਵੀ ਇਹਨਾਂ ਪੱਗਾਂ ਨੇ ਬਹੁਤ ਦੁਨੀਆ ਬਚਾਈ ਹੋਈ, ਇਹਨਾਂ ਪੱਗਾਂ ਨੇ ਬੜੀ ਜਗ੍ਹਾ ਲੰਗਰ ਲਾਏ ਆ। ਪਰ ਕੀ ਆ, ਕਿਤੇ ਨਾ ਕਿਤੇ ਨਾ ਵਿੱਚ ਕੁਝ ਕੁ ਲੋਕ ਇਦਾਂ ਦੇ ਆ ਜਾਂਦੇ ਜਿਨ੍ਹਾਂ ਨੂੰ ਪੱਗ ਤੋਂ ਨਫ਼ਰਤ ਆ, ਉਹ ਪੱਗ ਨੂੰ ਚੰਗਾ ਨਹੀਂ ਸਮਝਦੇ। ਅਸੀਂ ਨਹੀਂ ਆਪਣੇ ਦਿਲ 'ਚ ਰੱਖਦੇ, ਸਾਡੇ ਲਈ ਹਰੇਕ ਧਰਮ, ਹਰੇਕ ਜਾਤ ਇੱਕੋ ਜਿਹੀ ਆ। ਸਾਡੀ ਸੰਸਥਾ 'ਚ ਹਰੇਕ ਧਰਮ ਦਾ ਬੰਦਾ, ਹਰੇਕ ਜਾਤ ਦਾ ਆ। ਉਹ ਫਿਰ ਬੰਦੇ ਕੀ ਆ, ਉਹ ਕਸੂਰ ਲੱਭਦੇ, ਨੁਕਸ ਲੱਭਦੇ ਆ ਵੀ ਯਾਰ ਇਹ ਪੱਗ ਵਾਲੇ 'ਚ ਨੁਕਸ ਕੱਢ ਕੇ ਇਹਨੂੰ ਆਪਾਂ ਥੱਲੇ ਲਾਈ ਆ। ਹੁਣ ਕਾਰ ਖੜੀ ਸੀਗੀ ਤੁਹਾਡੇ ਸਾਹਮਣੇ, ਦੇਖੋ ਨਿਕਲ ਪਈ ਨਾ। ਇਹਨੇ ਤਾਂ ਨਹੀਂ ਪਿੱਛੇ ਦੇਖਿਆ ਵੀ ਮੇਰੇ ਬੈਕ ਤੇ ਟਰੱਕ ਚੜਿਆ ਹੋਇਆ, ਤੇ ਜੇ ਮੈਂ ਵੀ ਨਾ ਦੇਖਦਾ ਤਾਂ ਮੈਂ ਇਹਦੀ ਕਾਰ ਛਿੱਲ ਦੇਣੀ ਸੀ ਹੁਣੇ। ਤੇ ਲੋਕਾਂ ਨੇ ਕੀ ਕਹਿਣਾ, ਪਾਸ ਕਰਦੇ ਟਰੱਕ ਵਾਲੇ ਨੇ ਕਾਰ ਛਿੱਲਤੀ। ਇਹ ਨਹੀਂ ਪਤਾ ਵੀ ਉਹ ਰੋਡ ਦੇ ਸਾਈਡ ਤੇ ਖੜਾ ਸੀਗਾ ਤਾਂ ਉਹਨੇ ਯਕਦਮ ਕਾਰ ਚਾੜ ਦਿੱਤੀ। ਇਹੀ ਹੁੰਦਾ ਰੋਡ ਦੇ ਉੱਤੇ, ਟਰੱਕ ਵਾਲਾ ਕਦੀ ਵੀ ਗਲਤੀ ਨਹੀਂ ਕਰਦਾ, ਕਿਉਂਕਿ ਸਾਡਾ ਇਹ ਪ੍ਰੋਫੈਸ਼ਨ ਆ।
ਹਾਂ
ਕੰਮ ਜਿਹੜਾ ਆ ਪ੍ਰੋਫੈਸ਼ਨ ਆ, ਉਹਦੇ 'ਚ ਗਲਤੀ ਨਹੀਂ ਹੁੰਦੀ ਹੁੰਦੀ। ਇਹ ਲੋਕੀ ਤਾਂ ਸਿਰਫ ਸਫ਼ਰ ਕੱਢਣ ਲਈ ਤੁਰੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਣ ਲਈ ਤੁਰੇ ਆ, ਇਹ ਲਾਪਰਵਾਹ ਆ। ਸਾਨੂੰ ਤਾਂ ਟੈਨਸ਼ਨ ਆ ਵੀ ਯਾਰ ਅਸੀਂ ਮਾਲ ਪਹੁੰਚਾਉਣਾ ਆ, ਅਸੀਂ ਆਪਣੀ ਗੱਡੀ ਨੂੰ ਬਚਾਉਣਾ ਆ, ਸਾਡੀ ਰੋਜੀ ਰੋਟੀ ਆ। ਟਰੱਕ ਵਾਲਾ ਕਦੀ ਵੀ ਗਲਤੀ ਨਹੀਂ ਕਰਦਾ, ਕੋਈ ਹੋਏਗਾ ਕਿਤੇ ਗਲਤੀ ਕਰ ਜਾ। ਆ ਦੇਖੋ ਮੋਟਰਸਾਈਕਲ ਨਿਕਲਿਆ ਨਾ, ਦੇਖੋ ਇਸ ਬੰਦੇ ਨੇ ਦੇਖਿਆ।
ਹਾਂ ਅੱਛਾ, ਇਹ
ਫਿਰ ਇਹ ਆ ਦੇਖੋ ਨਿਕਲਿਆ ਨਾ, ਉਹਦੇ ਪਲੇਟ ਵੀ ਹੈ ਨਹੀਂ, ਕੱਢਿਆ ਅੱਡੇ ਦੇ ਵਿੱਚ ਬਾਹਰ, ਸਾਡੇ ਮੂਹਰੇ ਆ ਗਿਆ। ਤੇ ਤੁਸੀਂ ਨਾਲ ਬੈਠੇ, ਕੈਮਰੇ 'ਚ ਰਿਕਾਰਡੇਬਲ ਆ, ਰਿਕਾਰਡੇਬਲ ਆ ਕੈਮਰੇ ਦੇ ਵਿੱਚ। ਤੇ ਜੇਕਰ ਇਹ ਮੋਟਰਸਾਈਕਲ ਨਾਲ ਟਕਰਾਉਂਦਾ ਨਾ ਤੇ ਇੱਥੇ ਦਸ ਬੰਦਿਆਂ ਨੇ ਆ ਜਾਣਾ, ਇਹ ਟਰੱਕ ਵਾਲੇ ਨੇ ਮੋਟਰਸਾਈਕਲ ਵਾਲਾ ਮਾਰਤਾ।
ਹਾਂ
ਇਹੀ ਕੁਝ ਹੁੰਦਾ, ਇਹ ਰਿਐਲਿਟੀ ਆ।
ਇਹਦਾ ਹੱਲ ਕਿਉਂ ਨਹੀਂ ਹੁੰਦਾ ਬਾਈ? ਤੁਹਾਨੂੰ ਇਹ ਪੁਲਿਸ ਸਾਥ ਨਹੀਂ ਦਿੰਦੀ ਤੁਹਾਡਾ?
ਪੁਲਿਸ ਵੀ ਨਹੀਂ ਸਾਥ ਦਿੰਦੀ। ਇਹਦਾ ਹੱਲ ਆ ਕੱਢਿਆ ਸੀ, ਆ ਦੇਖੋ।
ਇਹ ਕੀ ਲਾਇਆ ਹੋਇਆ ਤੁਸੀਂ ਕੈਮਰਾ?
ਇਹ ਕੈਮਰਾ ਲੱਗਾ ਹੋਇਆ ਇਹਦੇ।
ਅੱਛਾ।
ਇਹ ਹੁਣ ਇਸ ਬਣਾ ਦੇ ਉੱਤੇ ਜੇਕਰ ਆਹ ਮੋਟਰਸਾਈਕਲ ਵਾਲਾ ਟਕਰਾਉਂਦਾ ਵੀ ਨਾ ਤੇ ਅਸੀਂ ਇਹਨੂੰ ਫਸਾਉਣਾ ਸੀ।
ਅੱਛਾ, ਹੁਣ ਫਿਰ ਤੁਸੀਂ ਲੈ ਜਾਂਦੇ ਹੋ ਰਿਕਾਰਡਿੰਗ ਕੱਢ ਕੇ?
ਬਿਲਕੁਲ ਬਿਲਕੁਲ। ਇਹ ਹੁਣ ਜਿੱਦਾਂ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਮੋਟਰਸਾਈਕਲ ਕੱਢਿਆ, ਆਪ ਆ ਕੈਮਰੇ 'ਚ ਰਿਕਾਰਡਿੰਗ ਹੋ ਰਹੀ ਆ, ਪੰਜ ਘੰਟੇ ਦੀ ਇਹ ਰਿਕਾਰਡੇਬਲ ਕੈਮਰਾ ਹੈ, ਇਹਦੇ 'ਚ ਰਿਕਾਰਡਿੰਗ ਹੋ ਰਹੀ ਆ। ਆਪਾਂ ਇਹਦੇ 'ਚ ਰਿਕਾਰਡਿੰਗ ਕੱਢ ਕੇ ਆਪਾਂ ਆਪਣੇ ਆਪ ਨੂੰ ਸੱਚਾ ਸਾਬਤ ਕਰ ਸਕਦੇ, ਪਰ ਉਹ ਸੱਚਾ ਸਾਬਤ ਕਰਨ ਲਈ ਵੀ ਸਾਨੂੰ ਤਿੰਨ ਤਿੰਨ ਸਾਲ ਕੋਰਟ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ। ਤਿੰਨ ਤਿੰਨ ਸਾਲ ਲੱਗ ਜਾਂਦੇ ਆ ਵੀ ਨਹੀਂ ਅਸੀਂ ਬੇਗੁਨਾਹ ਹੈਗੇ ਆ, ਕਿਉਂਕਿ ਸਾਡੇ ਕਾਨੂੰਨ 'ਚ ਇੱਕ ਬਹੁਤ ਕਹਿ ਲਓ ਵੀ ਵੱਡਾ ਰੂਲ ਕੱਢਿਆ ਹੋਇਆ ਆ, ਜੇਕਰ ਟਰੱਕ ਡਰਾਈਵਰ ਤੋਂ ਐਕਸੀਡੈਂਟ ਹੁੰਦਾ, ਬੇਸ਼ੱਕ ਪਿਛਲੇ ਟਾਇਰਾਂ ਥੱਲੇ ਆ ਕੇ ਕੋਈ ਮੋਟਰਸਾਈਕਲ ਵਾਲਾ ਮਰ ਜਾਂਦਾ, ਟਰੱਕ ਡਰਾਈਵਰ ਨੂੰ ਦੋ ਸਾਲ ਦੀ ਸਜ਼ਾ ਹੁੰਦੀ ਆ।
ਤੁਸੀਂ ਪੂਰੀ ਦੁਨੀਆ ਦਾ ਕਾਨੂੰਨ ਖੋਲ ਲਓ, ਕਿਸੇ ਦੇਸ਼ ਦੇ ਵਿੱਚ ਵੀ ਬਿਨਾਂ ਗਲਤੀ ਤੋਂ ਸਜ਼ਾ ਨਹੀਂ ਹੋਊਗੀ।
ਹੂੰ
ਇੱਕ ਇੰਡੀਆ ਦੇ ਵਿੱਚ ਬਿਨਾਂ ਗਲਤੀ ਤੋਂ ਟਰੱਕ ਡਰਾਈਵਰ ਨੂੰ ਸਜ਼ਾ ਹੁੰਦੀ, ਕਿਉਂਕਿ ਉਹਦਾ ਵੱਡਾ ਵਹੀਕਲ ਹੁੰਦਾ।
ਹਾਂ ਹੂੰ ਹੂੰ ਨਵੇਂ ਕਾਨੂੰਨ ਦਾ ਨੁਕਸਾਨ ਹੋਊਗਾ?
ਨਵੇਂ ਕਾਨੂੰਨ ਦਾ ਤਾਂ ਹੋਰ ਜ਼ਿਆਦਾ ਹੋਣਾ ਜੀ।
ਹਾਂ
ਦੇਖੋ, ਬਲੈਕਮੇਲਿੰਗ ਤਾਂ ਪਹਿਲੇ ਇੰਡੀਆ ਦੇ ਵਿੱਚ ਬਹੁਤ ਹੈਗੀ ਆ, ਤੁਹਾਨੂੰ ਪਤਾ ਹੀ ਆ।
ਹਾਂ ਹਾਂ
ਹੁਣ ਕੀ ਆ, ਜਿਹਨੇ ਵੱਜਿਆ ਕਰਨਾ ਉਹਨੇ ਕਹਿਣਾ ਜੀ ਟਰੱਕ ਵਾਲਾ ਮਾਰ ਕੇ ਦੌੜ ਗਿਆ, ਪਾਓ ਇੱਥੇ ਹਿੱਟ ਐਂਡ ਰਨ।
ਹਾਂ
ਹੁਣ ਜਾਂ ਤਾਂ ਮੈਂ ਦਸ ਸਾਲ ਸਜ਼ਾ ਭੁਗਤੂੰਗਾ ਜਾਂ ਆਪਣੀ ਜ਼ਮੀਨ ਵੇਚ ਕੇ ਦਸ ਲੱਖ ਉਹਨੂੰ ਦਊਂਗਾ।
ਹਾਂ ਹੂੰ ਆਖਰੀ ਸਵਾਲ ਹੈ।
ਇਹ ਕਾਨੂੰਨ ਨੇ ਇਹ ਕਾਨੂੰਨ ਨੇ ਸਾਡੇ ਰੋਡ ਦੇ ਹਾਲਾਤ ਇਦਾਂ ਦੇ ਬਣਾ ਦੇਣੇ ਆ ਵੀ ਅਸੀਂ ਰੋਡ ਦੇ ਉੱਤੇ ਘਰੋਂ ਦਵਾਈ ਲੈਣ ਜਾਣੇ ਵੀ ਦਸ ਵਾਰੀ ਸੋਚਿਆ ਕਰਾਂਗੇ ਵੀ ਪਤਾ ਨਹੀਂ ਖਰੇ ਜਾਂਦੇ ਆ, ਜੇ ਕਿਸੇ 'ਚ ਵੱਜ ਗਿਆ ਤਾਂ ਸਜ਼ਾ ਹੀ ਹੋਣੀ ਆ।
ਹਾਂ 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 ਹੂੰ ਆਖਰੀ ਸਵਾਲ ਆ ਮੇਰਾ ਬਾਈ, ਇਹ ਕਿਵੇਂ ਦੀ ਜ਼ਿੰਦਗੀ ਰਹਿੰਦੀ ਆ?
ਹਾਂਜੀ,
ਤੁਸੀਂ ਲੰਬਾ ਸਮਾਂ ਇਹ ਗੱਡੀ ਦੇ ਵਿੱਚ ਕੱਢਤਾ, ਇਹੀ ਤੁਹਾਡਾ ਮੈਨੂੰ ਲੱਗਦਾ ਘਰ ਹੈ, ਅੱਧਿਓਂ ਵੱਧ ਜ਼ਿੰਦਗੀ ਜਿਹੜੀ ਹੈ ਇੰਨੀ ਕੁ ਜਗ੍ਹਾ ਦੇ ਵਿੱਚ ਨਿਕਲਦੀ ਹੈ।
ਬਿਲਕੁਲ ਬਿਲਕੁਲ।
ਕਿਵੇਂ ਰਹਿੰਦੇ ਹੋ, ਕਿਵੇਂ ਮੈਨੇਜ ਕਰਦੇ ਹੋ, ਕੀ ਕੁਝ ਰੱਖਿਆ ਹੋਇਆ ਤੁਸੀਂ, ਇਹ ਪੂਰਾ ਇੱਕ ਵਾਰੀ ਐਕਸਪਲੇਨ ਕਰਿਓ।
ਦੇਖੋ ਜੀ, ਇਹ ਗੱਡੀ ਦੇ ਵਿੱਚ ਹਰੇਕ ਤਰ੍ਹਾਂ ਦੀ ਸੁਵਿਧਾ ਆਪਾਂ ਰੱਖੀ ਹੋਈ ਆ, ਜਿਵੇਂ ਕਿ ਹੁਣ ਗਰਮੀ ਦੇ ਲਈ ਕੂਲਰ, ਕੋਈ ਇਦਾਂ ਦੀ ਦਿੱਕਤ ਨਹੀਂ।
ਹਾਂ ਹਾਂ ਹਾਂ
ਆਪਾਂ ਬੇਮੁਫਤ ਦੇ ਰੋਣੇ ਨਹੀਂ ਰੋਣੇ। ਉਹ ਗੈਸ ਪਿਆ ਹੋਇਆ ਜੀ, ਠੀਕ ਆ ਜੀ।
ਅੱਛਾ,
ਆਹ ਸੀਟ ਥੱਲੇ ਸਾਰੇ ਭਾਂਡੇ ਪਏ ਹੋਏ ਆ, ਰੋਟੀ ਵੀ ਵਿੱਚ ਬਣਦੀ ਆ, ਕੋਈ ਦਿੱਕਤ ਨਹੀਂ।
ਰੋਟੀਆਂ ਵੀ ਇੱਥੇ ਹੀ? ਅੱਛਾ।
ਆਪਾਂ ਕਹੀਏ ਨਾ ਇਹ ਟਰੱਕ ਨਹੀਂ ਸਾਨੂੰ ਦਿੱਕਤ ਦਿੰਦਾ, ਟਰੱਕ ਸਾਨੂੰ ਇੱਕ ਰੁਪਏ ਦੀ ਦਿੱਕਤ ਨਹੀਂ ਦਿੰਦਾ।
ਹਾਂ ਹਾਂ ਹਾਂ
ਦਿੱਕਤ ਸਾਨੂੰ ਸਮਾਜ ਦੇ ਮਾੜੇ ਲੋਕ ਦਿੰਦੇ ਆ, ਦਿੱਕਤ ਸਾਨੂੰ ਜਿਹੜਾ ਮਾੜਾ ਸਿਸਟਮ ਉਹ ਦਿੰਦਾ ਆ, ਹੋਰ ਸਾਨੂੰ ਕੋਈ ਦਿੱਕਤ ਨਹੀਂ ਦਿੰਦਾ।
ਹਾਂ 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 ਹਾਂ
ਇਹ ਟਰੱਕ ਨੇ ਸਾਨੂੰ ਕੀ ਦਿੱਕਤ ਦੇਣੀ? ਇਹ ਤਾਂ ਵਿਚਾਰਾ ਸਾਡਾ ਢਿੱਡ ਪਾਲਦਾ, ਇੱਕ ਡਰਾਈਵਰ ਦਾ ਢਿੱਡ ਪਾਲਦਾ, ਇੱਕ ਮਜ਼ਦੂਰ ਦਾ ਢਿੱਡ ਪਾਲਦਾ, ਮਿਸਤਰੀ ਦਾ ਢਿੱਡ ਪਾਲਦਾ, ਫੈਕਟਰੀ ਵਾਲਿਆਂ ਦੇ ਢਿੱਡ ਪਾਲਦਾ।
ਹਾਂ
ਇਹ ਨਹੀਂ ਦਿੱਕਤ ਦਿੰਦਾ।
ਹਾਂ ਹਾਂ
ਦਿੱਕਤ ਸਾਨੂੰ ਮਾੜੇ ਲੋਕ ਦਿੰਦੇ ਆ, ਜਿਹੜੇ ਕਿ ਟਰੱਕ ਵਾਲੇ ਨੂੰ ਬਿਨਾਂ ਗਲਤੀ ਤੋਂ ਵੀ ਉਹਦੇ ਗਲ ਪੈਂਦੇ ਆ, ਉਹਦੇ ਨਾਲ ਕੁੱਟਮਾਰ ਕਰਦੇ ਆ।
ਹਾਂ ਹਾਂ ਹੂੰ
ਆਪਾਂ ਇਹੀ ਕਹਿੰਦੇ ਵੀ ਜੇਕਰ ਕਾਨੂੰਨ ਇੱਕ ਸਾਲ ਜਿਹੜਾ ਆ ਇੰਡੀਆ ਦਾ ਕਾਨੂੰਨ ਜਿਵੇਂ ਕਿ ਅਸੀਂ ਚਾਹੁੰਦੇ ਉਂਝ ਵਰਕ ਕਰੇ, ਆਪਾਂ ਇਹ ਨਹੀਂ ਕਹਿੰਦੇ ਸਾਡੇ ਟਰੱਕ ਵਾਲੇ ਦਾ ਸਾਥ ਦਿਓ, ਪਰ ਜੇਕਰ ਰੋਡ ਤੇ ਐਕਸੀਡੈਂਟ ਹੁੰਦਾ, ਕੋਈ ਬੰਦਾ ਟਰੱਕ ਵਾਲੇ ਨਾਲ ਕੁੱਟਮਾਰ ਕਰਦਾ, ਉਹਦੇ ਤੇ ਬਕਾਇਦਾ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕੁੱਟਮਾਰ ਕਰਨ ਦਾ ਕਿਸੇ ਦਾ ਕੋਈ ਹੱਕ ਨਹੀਂ ਹੈਗਾ।
ਹਾਂ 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 ਹੂੰ ਹਾਂ
ਜੇਕਰ ਇੱਕ ਸਾਲ ਇਹ ਕਾਨੂੰਨ ਇਸ ਮੁਤਾਬਕ ਚੱਲ ਜਾਵੇ ਨਾ, ਆਉਣ ਵਾਲੇ ਸਮੇਂ 'ਚ ਮੁੰਡਿਆਂ ਨੂੰ ਕੈਨੇਡਾ ਅਮਰੀਕਾ ਨਹੀਂ ਜਾਣਾ ਪਵੇਗਾ ਆਪਣੇ ਮਾਪਿਆਂ ਨੂੰ ਛੱਡ ਕੇ।
ਹੂੰ
ਜਿਹੜੇ ਮਾਪੇ ਪਿੱਛੇ ਬਿਮਾਰ ਹੋਏ ਰੋਂਦੇ ਆ ਨਾ, ਉਹ ਮਾਪੇ ਇਸ ਚੀਜ਼ ਦੇ ਲਈ ਸਾਰੀ ਸਮਾਜ ਦਾ ਭਲਾ ਸੋਚਣਗੇ ਵੀ ਸਾਡੇ ਬੱਚੇ ਸਾਡੇ ਕੋਲ ਰਹਿ ਗਏ, ਇਸ ਕਾਨੂੰਨ ਨੇ ਸਾਡਾ ਸਾਥ ਦਿੱਤਾ।
ਹਾਂ ਹੂੰ ਹੂੰ ਹਾਂ
ਇਹ ਉਹਨਾਂ ਦੇ ਇੱਥੋਂ ਜਾਣ ਦਾ ਇਹੀ ਸਭ ਤੋਂ ਵੱਡਾ ਕਾਰਨ ਆ।
ਹੂੰ
ਇੰਡੀਆ ਦੇ ਵਿੱਚ ਡਰਾਈਵਰ ਦੀ ਰਿਸਪੈਕਟ ਨਹੀਂ ਹੈਗੀ, ਰਿਸਪੈਕਟ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਤਾਂ ਇਹ ਰਾਜਾ ਬਾਈ ਨੇ ਜਿਹੜੇ ਟਰੱਕ ਡਰਾਈਵਰ ਨੇ, ਤਾਂ ਬੀਏ ਪਾਸ ਹੈਗੇ ਨੇ, ਤਾਂ ਪੜੇ-ਲਿਖੇ ਡਰਾਈਵਰ ਹੈਗੇ ਨੇ, ਬਹੁਤ ਘੱਟ ਮਿਲਦੇ ਨੇ, ਪਰ ਕਹਿੰਦੇ ਨੇ ਕਿ ਜਿਹੜੀ ਜ਼ਿੰਦਗੀ ਹੈ ਟਰੱਕ ਡਰਾਈਵਰਾਂ ਦੀ ਕੋਈ ਬਹੁਤੀ ਸੌਖੀ ਨਹੀਂ ਹੈਗੀ, ਕਿਉਂਕਿ ਦਿਨ ਰਾਤ ਕਰਕੇ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਪਰ ਜਿਹੜੀਆਂ ਧਾਰਨਾਵਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਉੱਪਰ ਜ਼ਰੂਰ ਅੱਜ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹਨਾਂ ਦਾ ਵੀ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬਹੁਤ ਸਾਰੀਆਂ ਇਹਨਾਂ ਦੀਆਂ ਵੀ ਦਿੱਕਤਾਂ ਹੁੰਦੀਆਂ ਨੇ। ਅਸੀਂ ਰਾਹ ਜਾਂਦੇ ਟਰੱਕਾਂ ਵਾਲਿਆਂ ਨੂੰ ਬਹੁਤ ਸਾਰੀਆਂ ਗਾਲਾਂ ਕੱਢ ਦਿੰਦੇ ਆ, ਪਰ ਉਹਦੇ ਪਿੱਛੇ ਇਹਨਾਂ ਦੀ ਵੀ ਇੱਕ ਪੱਖ ਹੈਗਾ, ਇਹਨਾਂ ਦੇ ਆਪਣੇ ਕਾਰਨ ਹੁੰਦੇ ਨੇ, ਇਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਗੱਡੀ ਚਲਾਉਣੀ ਪੈਂਦੀ ਹੈ। ਸੋ ਇਹ ਜ਼ਿੰਦਗੀ ਹੈਗੀ ਆ ਇੱਕ ਟਰੱਕਾਂ ਵਾਲਿਆਂ ਦੀ। ਦੇਖਦੇ ਰਹੋ Hashtag Punjab.